ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ।
Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਚੜ੍ਹਦੀ ਕਲਾ
Chardikla Punjab.
ਅੱਛਾ, ਆਵਾਜ਼ ਵੀ ਨਹੀਂ ਨਿਕਲਦੀ ਪਈ ਸਾਡੀ।
Punjab.
ਹੂੰ।
ਯਾਰ, ਸਮਝ ਨਹੀਂ ਆ ਰਹੀ ਕੁਛ, ਕਿਵੇਂ ਬੋਲੀਏ, ਕੀ ਦੱਸੀਏ ਕਿ ਨਾ ਕੋਈ ਵੀ ਐਸੀ ਖਬਰ ਸਾਡੇ ਕੋਲ ਆ ਰਹੀ ਹੈ ਨਾ ਕਿ ਜਿਹੜੀ ਸਾਨੂੰ ਪਤਾ ਨਹੀਂ, ਬਹੁਤ ਹੀ ਨਾ ਐਸਾ, ਲੇਕਿਨ ਸਾਡੀ ਅਰਦਾਸ ਹੈ
ਯਕੀਨ ਕਰੋ। ਅੱਛਾ, ਅਮਰੀਨ ਬਾਜੀ ਨੇ ਤੇ ਆਪਣਾ ਰੋ ਰੋ ਕੇ ਗਲਾ ਵੀ ਖਰਾਬ ਕਰ ਲਿਆ ਹੈ। ਬਹੁਤ
ਬਿਲਕੁਲ।
ਕਿ ਨਾ, ਕਿਉਂਕਿ ਮੈਂ ਇਹੋ ਜਿਹਾ ਇੰਸੀਡੈਂਟ ਆਪਣੀ ਲਾਈਫ ਵਿੱਚ ਦੇਖ ਚੁੱਕੀ ਹਾਂ ਕਿ ਮੈਂ ਦੇਖਿਆ ਹੋਇਆ।
ਜਦੋਂ ਲਾਈਫ ਦੇਖਿਆ ਹੋਇਆ ਸੀ ਬਿਲਕੁਲ।
ਜੇ ਮੈਂ ਇਹੋ ਜਿਹਾ ਇੰਸੀਡੈਂਟ ਨਾ ਨਾ ਦੇਖਿਆ ਹੋਵੇ ਕਿ ਮੇਰਾ ਆਪਣਾ ਭਤੀਜਾ ਰਾਤ ਨੂੰ ਸੱਤ ਵਜੇ ਘਰੋਂ ਜਾਂਦਾ ਹੈ, ਬਾਈਕ ਉਹਦੇ ਕੋਲ ਸੀ ਤੇ ਐਕਸੀਡੈਂਟ ਹੋ ਕੇ ਤੇ ਜਿਵੇਂ ਉਹ ਵਾਪਸ ਘਰ ਆਉਂਦਾ। ਲੇਕਿਨ ਸਾਡੀ ਅਰਦਾਸ ਹੈ ਕਿ ਉਹੋ ਜਿਹਾ ਕੁਛ Rajvir Jawandha ਬਾਈ ਜੀ ਦੇ ਨਾਲ ਨਾ ਹੋਵੇ।
ਨਾ ਹੋਏ, ਬਿਲਕੁਲ।
ਸਾਡਾ ਤੇ ਯੰਗ ਸੀ, ਜਵਾਨ ਸੀ, ਇਹਦੇ ਕੋਈ ਨਹੀਂ, ਸ਼ਾਦੀ ਵੀ ਨਹੀਂ ਸੀ, ਕੁਛ ਵੀ ਨਹੀਂ ਸੀ।
ਸ਼ਾਦੀ ਵੀ ਨਹੀਂ ਹੋਈ ਸੀ।
ਲੇਕਿਨ ਤਕਲੀਫ ਹੈ ਜਿਹੜੀ ਅੱਜ ਉਹਨੂੰ ਲੱਗਦਾ ਕਿ ਦੁਨੀਆ ਤੋਂ ਗਏ ਹੋਏ ਛੇ ਸਾਲ ਹੋ ਗਏ ਨੇ ਮੈਨੂੰ ਲੱਗਦਾ, ਤੇ ਛੇ
ਬਿਲਕੁਲ।
ਪਰ ਉਹ ਹਜੇ ਵੀ ਵਾਕਈ।
ਸਾਲਾਂ ਵਿੱਚ ਵੀ ਸਾਡਾ ਦਰਦ ਨਹੀਂ ਘੱਟ ਹੋਇਆ। ਤੇ ਉਹਦੀ ਮਾਂ ਦੇਖੀ ਜਾਵੇ ਤੇ ਇੰਝ ਕਿ ਜਿੰਜ, ਲੇਕਿਨ ਕਿਸੇ ਦਾ ਵੀ ਦੁੱਖ ਨਹੀਂ ਵੇਖਿਆ ਜਾਂਦਾ।
ਜਵਾਨ ਪੁੱਤ ਕਿਹਦਾ ਦਿਲ ਕਰਦਾ ਮਾਂ ਦਾ?
ਲੇਕਿਨ ਇਹਨਾਂ ਦੇ ਤੇ ਬੀਵੀ ਬੱਚੇ ਨੇ, ਉਹਨਾਂ ਨੂੰ ਕਿਹਨੇ ਪਾਲ, ਕਿਵੇਂ ਉਹ ਗੁਜ਼ਾਰਾ ਕਰਨਗੇ? ਬੱਚਿਆਂ ਦਾ ਕੀ ਆਪਣੇ ਫਾਦਰ ਤੋਂ ਬਗੈਰ ਲਾਈਫ ਬਣ ਜਾਂਦੀ ਹੈ ਕਿ ਇੱਕ ਇਮੈਜਿਨ ਕਰਨ ਦੀ ਗੱਲ ਹੈ ਕਿ ਇਮੈਜਿਨ ਵੀ ਨਹੀਂ ਹੁੰਦਾ ਕਿ ਅਸੀਂ ਆਪ ਆਪ ਨੂੰ ਵੇਖੀਏ ਕਿ ਅਸੀਂ ਸਾਡੇ ਬੱਚੇ ਸਾਡੇ ਬਗੈਰ ਸਰਵਾਈਵ ਕਰਨਗੇ।
ਹੂੰ।
ਬਹੁਤ ਔਖਾ ਹੋ ਜਾਂਦਾ ਹੈ, ਬਹੁਤ ਔਖਾ ਹੁੰਦਾ ਹੈ।
ਬਹੁਤ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ।
ਤੇ ਲੇਕਿਨ ਅਰਦਾਸ ਕੀਤੀ ਜਾਵੇ ਰੱਬ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਬਹੁਤ ਸਾਰੇ ਸਿੰਗਰਸ ਜਾ ਰਹੇ ਨੇ, ਬਹੁਤ ਸਾਰੇ
ਹਾਂ, ਜਾ ਰਹੇ ਨੇ
ਹਾਂ,
ਲੋਕ, ਬਹੁਤ ਸਾਰੇ ਫੈਨ
ਉੱਥੇ।
ਜਾ ਰਹੇ ਨੇ ਫੈਨ, ਪਤਾ ਲੱਗਾ ਕਿ ਸਾਨੂੰ ਮ,
ਹਸਪੀਟਲ 'ਚ ਜਾ ਰਹੇ ਨੇ, ਫੋਰਟਿਸ ਹਸਪੀਟਲ ਨੇ ਉਹ।
Ranjit Bawa ਜੀ ਹੈ,
ਪਤਾ ਲੱਗਾ ਕਿ Ranjit Bawa ਨਾ
ਹਾਂ।
ਹਾਂ।
ਬਾਹਰੋਂ ਡਾਇਰੈਕਟ ਉਹਨਾਂ ਨੇ ਸਿੱਧੀ ਆਪਣੀ ਫਲਾਈਟ ਉੱਥੇ ਲੈ ਕੇ ਗਏ ਨੇ, ਲੱਦ ਕੇ ਨਾ ਗੱਡੀ 'ਚ ਬਹਿ ਕੇ ਸਿੱਧੇ ਹਸਪੀਟਲ ਹੀ ਗਏ ਨੇ Rajvir Jawandha ਦਾ ਪਤਾ ਕਰਨ।
ਹੂੰ। ਹਾਂਜੀ।
ਤੇ ਅਸੀਂ ਵੀ ਉਹਨਾਂ ਦੇ ਨਾਲ ਵੇਖਦੇ ਹਾਂ, ਸਾਂਝੀ ਕਰਦੇ ਹਾਂ ਖਬਰ ਕਿ ਉਹ ਕੀ ਕਰਨ, ਕੀ ਗੱਲਬਾਤ ਕਰ ਰਹੇ ਨੇ ਸਾਡੇ ਨਾਲ।
ਹੂੰ। ਕੀ ਗੱਲਬਾਤ ਕਰ ਰਹੇ ਨੇ ਇਸ ਵੀਡੀਓ 'ਚ ਆਪਾਂ ਵੇਖਦੇ ਨੇ।
ਅਸੀਂ ਰਾਤ ਦੇ ਬਹੁਤ ਡਰੇ ਹੋਏ ਸੀ, ਸੁੱਤੇ ਨਹੀਂ ਇੱਕ ਪਲ ਵੀ, ਕਿਉਂਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਕੱਲ੍ਹ ਨਾਲੋਂ ਕਾਫੀ ਬੈਟਰ ਆ। ਜਿੱਦਾਂ ਕੱਲ੍ਹ ਉਹ ਕੋਈ ਵੀ ਸਾਨੂੰ ਜਿਹੜਾ ਆ
ਚਲੋ ਸ਼ੁਕਰ ਹੈ।
ਸ਼ੁਕਰ ਰੱਬ ਦਾ।
ਸ਼ੁਕਰ ਸ਼ੁਕਰ ਹੈ।
ਔਰ ਉਹ ਖੁਦ ਅ, ਸਾਹ ਵੀ ਲੈਣ 'ਚ ਕਾਫੀ ਜ਼ਿਆਦਾ ਬੈਟਰ ਹੋ ਰਿਹਾ ਆ। ਕੈਨੇਡਾ ਤੋਂ ਆਉਂਦੇ ਆਉਂਦੇ ਹੀ ਸਿੱਧਾ ਇੱਧਰ ਆ ਗਏ ਆ, ਬਾਈ ਚੌਵੀ ਘੰਟੇ ਹੋ ਗਏ, ਕੁਛ ਖਾ ਕੇ ਨਹੀਂ ਵੇਖਿਆ, ਕਿਉਂਕਿ ਜਦ ਦਿਲ ਹੀ ਨਹੀਂ ਕੀਤਾ। ਇਹੋ ਹੀ ਵੇਲਾ ਹੁੰਦਾ ਜਦੋਂ ਔਖਾ ਵੇਲਾ ਇਹਨੂੰ ਹੀ ਕਹਿੰਦੇ ਆ ਵੀ ਤੁਹਾਨੂੰ ਪਤਾ ਚੱਲ ਜਾਂਦਾ ਵੀ ਤੁਹਾਡੇ ਨਾਲ ਇੰਨਾ ਪਿਆਰ ਕਰਦੇ ਆ
ਹਾਂ, ਵਾਕਈ ਸਹੀ ਗੱਲ।
ਕੌਣ ਖੜਾ ਤੁਹਾਡੇ ਨਾਲ?
ਔਰ ਆਵਾਮ ਇੰਨਾ ਪਿਆਰ ਕਰਦਾ, ਲੋਕ ਇੰਨੀਆਂ ਦੁਆਵਾਂ ਅਰਦਾਸਾਂ ਤੁਸੀਂ ਦੇਖੋ ਗੁਰੂ ਘਰਾਂ 'ਚ ਹੋ ਰਹੀਆਂ ਆ।
ਅ, ਬਾਈ ਕਿਵੇਂ ਨੇ ਹੁਣ ਹਾਲਾਤ ਕਿਵੇਂ?
ਵੀਰੇ ਅਹ ਸ਼ੁਕਰ ਆ ਮਾਲਕ ਦਾ, ਜਿੱਦਾਂ ਅਸੀਂ ਅੰਦਰੋਂ ਹੀ ਆਏ ਹਾਂ ਔਰ ਅਸੀਂ ਓਪੀਡੀ 'ਚ ਸੀਗੇ, ਡਾਕਟਰ ਸਾਹਿਬ ਉਹਨਾਂ ਦੀ ਸਾਰੀ ਟੀਮ ਨੂੰ ਮਿਲ ਕੇ ਆਏ ਹਾਂ।
Ranjit Bawa ਦੀਆਂ ਅੱਖਾਂ ਐਵੇਂ ਜਿਵੇਂ ਸੁੱਜੀਆਂ ਹੋਈਆਂ ਨਾ।
ਮੈਂ ਸੀ, ਕਨਵਰ ਵੀਰਾ ਸੀਗਾ, ਅਹ ਸਤਪਾਲ ਵੀਰਾ ਸੀਗਾ।
ਹੂੰ।
ਡਾਕਟਰ ਸਾਹਿਬ ਨੇ ਦੱਸਿਆ ਕਿ ਕੱਲ੍ਹ ਨਾਲੋਂ ਕਾਫੀ ਬੈਟਰ ਆ। ਜਿੱਦਾਂ ਕੱਲ੍ਹ ਉਹ ਕੋਈ ਵੀ ਸਾਨੂੰ ਜਿਹੜਾ ਆ ਉਹ ਪ੍ਰੋਪਰ ਮਤਲਬ ਇਹ ਕੋਈ ਵੀ ਗੱਲ ਹੀ ਨਹੀਂ ਸੀ ਕਿ ਇੱਕ ਦੂਜੇ ਨਾਲ ਕਰ ਰਿਹਾ, ਕਿਉਂਕਿ ਇਹ ਬਹੁਤ ਕਹਿਣਾ ਔਖਾ ਸੀਗਾ ਕਿ ਮਤਲਬ ਕਿ ਇਹ ਸਾਰਾ ਕੁਝ ਹੋ ਰਿਹਾ ਹੈ। ਸੋ ਅੱਜ ਉਹਨਾਂ ਨੇ ਸਾਨੂੰ ਇਹ ਬੁਲਾ ਕੇ ਕਿਹਾ ਕਿ ਬੀਪੀ 'ਚ ਵੀ ਕਾਫੀ ਜ਼ਿਆਦਾ ਸੁਧਾਰ ਹੋਇਆ ਆ ਔਰ ਉਹ ਖੁਦ ਅ, ਸਾਹ ਵੀ ਲੈਣ 'ਚ ਕਾਫੀ ਜ਼ਿਆਦਾ ਬੈਟਰ ਹੋ ਰਿਹਾ ਆ ਤੇ
ਹਮ।
ਬੀਪੀ ਦਾ
ਇਹੋ ਜਿਹੀ ਕੰਡੀਸ਼ਨ ਦੇ ਵਿੱਚ ਖਾਸ ਧਿਆਨ ਰੱਖਿਆ ਜਾਂਦਾ, ਕੋਈ ਸਰਜਰੀ ਵਗੈਰਾ ਵੀ ਕਰਦੇ?
ਜੀ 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 ਸਰ, ਜੀ ਸਰ। ਸੋ ਬੜੀ ਮੈਨੂੰ ਲੱਗਦਾ ਕਿ ਜਿਹੜੀਆਂ ਅਰਦਾਸਾਂ ਆ ਉਹਨਾਂ ਨੇ ਬਹੁਤ ਪਾਵਰ ਜਨਰੇਟ ਕੀਤੀ ਆ,
ਬਿਲਕੁਲ, ਅਰਦਾਸ 'ਚ ਬਹੁਤ ਪਾਵਰ
ਬਿਲਕੁਲ
ਤੇ ਬਸ ਇਹੀ ਬੇਨਤੀ ਆ ਕਿ
ਹੈ।
ਸਹੀ ਗੱਲ ਆ,
ਸਾਰੇ ਅਰਦਾਸਾਂ ਕਰੋ।
ਵਾਕਈ ਸਹੀ ਗੱਲ ਹੈ, ਅਰਦਾਸ ਦੁਆਵਾਂ
ਸਭ ਦੁਆ ਕਰ ਰਹੇ ਨੇ ਉਹਨਾਂ
ਪਰਿਵਾਰ ਵੀ
ਵਿੱਚ
ਵਾਸਤੇ।
ਅਰਦਾਸਾਂ,
ਸਾਰੀ ਦੁਨੀਆ ਕਰ ਰਹੀ ਹੈ, ਮੈਨੂੰ ਲੱਗਦਾ ਦੁਨੀਆ ਭਰ 'ਚ ਜਿੱਥੇ ਪੰਜਾਬੀ
ਬਹੁਤ ਪਾਵਰ ਹੈ।
ਸਾਰੀ
ਬੈਠੇ ਆ।
ਹਾਂ, ਵਾਕਈ ਸਹੀ ਗੱਲ ਹੈ।
ਦੁਨੀਆ ਕਰ ਰਹੀ ਹੈ।
ਔਰ ਅਸੀਂ ਰਾਤ ਦੇ ਬਹੁਤ ਡਰੇ ਹੋਏ ਸੀ, ਸੁੱਤੇ ਨਹੀਂ ਇੱਕ ਪਲ ਵੀ, ਕਿਉਂਕਿ ਐ ਹੀ ਸੀਗਾ ਕਿ ਯਾਰ ਕੋਈ ਕੋਈ ਬੁਰੀ ਖਬਰ ਨਾ ਆ ਜਾਵੇ। ਪਰ ਹੁਣ ਅਸੀਂ ਡਾਕਟਰ ਸਾਹਿਬ ਨੂੰ ਜਿੱਦਾਂ ਮਿਲ ਕੇ ਆਏ ਆ ਤੇ
ਐਵੇਂ ਹੀ ਹੁੰਦਾ ਹੈ।
ਕਹਿੰਦੇ ਸਾਨੂੰ ਇੱਥੇ ਬੈਠੇ ਨਾ ਪਤਾ ਨੀ ਕੀ ਹੋ ਰਿਹਾ ਹੈ।
ਉਹਨਾਂ ਨੇ ਸਾਨੂੰ ਕਾਫੀ ਪੋਜ਼ੀਟਿਵ ਕੀਤਾ ਆ ਕਿ ਸਾਡਾ ਕੁਛ ਖਾਣ ਨੂੰ ਤੇ ਕੁਛ ਗੱਲਬਾਤ ਕਰਨ ਨੂੰ ਦਿਲ ਕੀਤਾ ਆ।
ਹਮ।
ਤੁਹਾਡੀਆਂ ਅੱਖਾਂ ਤੋਂ ਸਾਫ਼ ਪਤਾ ਲੱਗ ਰਿਹਾ, ਕਿਉਂਕਿ ਅਸੀਂ ਵੀ ਸਾਰੀ ਰਾਤ ਇੱਥੇ ਆ, ਸਾਰੇ ਲੋਕ ਇੱਕੋ ਗੱਲ ਕਰ ਰਹੇ ਨੇ ਕਿ Rajvir Jawandha ਜਿਹੜੇ ਆ ਉਹ ਤੰਦਰੁਸਤ ਹੋ ਕੇ ਵਾਪਸ ਸ਼ੋਅ ਲਾਉਣ, ਕਿਉਂਕਿ ਇਹੋ ਜਿਹੇ ਸਿੰਗਰ ਬਹੁਤ ਘੱਟ ਦੁਨੀਆ ਤੇ ਆਉਂਦੇ ਆ, ਜਿਵੇਂ ਜਿਹੜੇ ਹਿੱਕ ਦੇ ਜ਼ੋਰ ਨਾਲ ਗਾਉਣ ਵਾਲੇ ਹੁੰਦੇ ਨੇ।
ਜੀ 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 ਇਹ ਬਹੁਤ ਬੜਾ ਜੀ ਦੇਖੋ ਜੀ ਦੇਖੋ ਫਨਕਾਰ ਕਲਾਕਾਰ ਬਾਅਦ ਚ ਹੁੰਦਾ, ਮੈਨੂੰ ਲੱਗਦਾ ਕਿ ਜਿਹੜਾ ਪਰਿਵਾਰ ਨੂੰ ਇੱਕ ਜਿਹੜਾ
ਤੁਸੀਂ ਉਹਨਾਂ ਚਾਹੁੰਦੇ ਹੋ।
ਵਾਹ।
ਜੀ ਆ ਨਾ, ਉਹਦੀ ਕਮੀ ਕਿਸੇ ਕੋਲ ਪੂਰੀ ਨਹੀਂ ਹੋਣੀ।
ਬਿਲਕੁਲ।
ਹਮ।
ਸੋ ਉਹ ਉਹ ਹਾਂਜੀ, ਸੋ ਅਸੀਂ ਕੱਲ੍ਹ ਮੈਂ ਜਿੱਦਾਂ ਕੈਨੇਡਾ ਤੋਂ ਆਉਂਦੇ ਹੁੰਦੇ ਹੀ ਸਿੱਧਾ ਇੱਧਰ ਆ ਗਏ ਆ।
ਪਰਿਵਾਰ ਵਾਸਤੇ ਕਿੰਨਾ ਮੁਸ਼ਕਿਲ ਵਕਤ ਹੈ।
ਸੋ ਬਾਈ ਚੌਵੀ ਘੰਟੇ ਹੋ ਗਏ, ਕੁਛ ਖਾ ਕੇ ਨਹੀਂ ਵੇਖਿਆ, ਕਿਉਂਕਿ ਜਦ ਦਿਲ ਹੀ ਨਹੀਂ ਕੀਤਾ। ਕੱਲ੍ਹ ਦਾ ਸਾਰਾ ਧਿਆਨ ਸਾਡਾ ਇੱਧਰ ਹੀ ਸੀਗਾ। ਸੋ ਅੱਜ ਕਾਫੀ ਜ਼ਿਆਦਾ ਪੋਜ਼ੀਟਿਵ ਕੀਤਾ ਡਾਕਟਰ ਸਾਹਿਬ ਨੇ, ਡਾਕਟਰ ਸੋਢੀ ਸਾਹਿਬ ਨੇ। ਸੋ ਉਹਨਾਂ ਨੇ ਇਹੋ ਹੀ ਸਾਨੂੰ ਕਿਹਾ ਕਿ ਤੁਸੀਂ ਅਰਦਾਸਾਂ ਰੱਖੋ, ਅਸੀਂ ਟ੍ਰੀਟਮੈਂਟ ਬੈਸਟ ਦੇ ਰਹੇ ਹਾਂ। ਸੋ ਪਰਮਾਤਮਾ ਕਰੇ ਰਿਕਵਰ ਹੋ ਜੇ ਸਾਡਾ ਵੀਰ ਛੇਤੀ।
ਹਮ।
ਤੇ
ਸੱਟ ਕਿੱਥੇ ਕਿੱਥੇ ਲੱਗੀਆਂ ਬਈ?
ਸੱਟ ਉਹਨਾਂ ਨੇ ਜਿੱਦਾਂ ਕੱਲ੍ਹ ਦੱਸਿਆ ਸੀਗਾ ਕਿ ਬ੍ਰੇਨ ਕਾਫੀ ਜ਼ਿਆਦਾ ਹੋਇਆ ਆ ਇੰਜਰਡ ਐਂਡ ਸਪਾਈਨ ਬਣ ਕੇ ਇਹ ਸਾਰੀਆਂ ਚੀਜ਼ਾਂ ਨੇ, ਕਿਉਂਕਿ ਹਿੱਟ ਬਹੁਤ ਜ਼ੋਰ 'ਚ ਹੋਇਆ, ਉਹ ਸਾਰੀਆਂ ਚੀਜ਼ਾਂ ਨੇ ਕਾਫੀ ਜ਼ਿਆਦਾ, ਮਤਲਬ ਸਾਰੀਆਂ ਸੱਟਾਂ ਅੰਦਰੂਨੀ ਆ, ਬਾਹਰ ਕੋਈ ਬਾਹਰ ਤਾਂ ਝਰੀਟ ਵੀ ਨਹੀਂ ਹੈਗੀ ਉਹਦੇ, ਅੰਦਰ ਹੀ ਬਹੁਤ ਡੀਪਲੀ ਸੱਟਾਂ
ਹਮ।
ਹਾਏ।
ਲੱਗੀਆਂ। ਸੋ ਕੱਲ੍ਹ ਦੇ ਜਿੱਦਾਂ ਉਹਨਾਂ ਕਲੌਟ ਵਗੈਰਾ ਕੱਢੇ ਆ, ਸੋ ਕਾਫੀ ਬੈਟਰ ਆ, ਸ਼ੁਕਰ ਆ ਮਾਲਕ ਦਾ।
ਇਕਲੌਤੇ ਹੈਗੇ ਨੇ, ਕੋਈ ਭੈਣ ਭਰਾ ਨਹੀਂ, ਜਿਵੇਂ ਮੈਂ ਪਹਿਲਾਂ ਕਿਹਾ ਕਿ ਫਾਦਰ ਦੀ ਵੀ ਥੋੜ੍ਹੇ ਮਹੀਨੇ ਪਹਿਲਾਂ ਡੈਥ ਹੋਈ ਸੀ।
ਹਾਏ ਅੱਲਾ।
ਜੀ ਦੇਖੋ, ਆਪਾਂ ਸਾਰੇ ਭੈਣ ਭਰਾ ਹੀ ਆ। ਇਹੋ ਹੀ ਵੇਲਾ ਹੁੰਦਾ ਜਦੋਂ ਔਖਾ ਵੇਲਾ ਇਹਨੂੰ ਹੀ ਕਹਿੰਦੇ ਆ ਵੀ ਤੁਹਾਨੂੰ ਪਤਾ ਚੱਲ ਜਾਂਦਾ ਵੀ ਤੁਹਾਡੇ ਨਾਲ ਇੰਨਾ ਪਿਆਰ ਕਰਦੇ ਆ ਔਰ ਆਵਾਮ ਇੰਨਾ ਪਿਆਰ ਕਰਦਾ, ਲੋਕ ਇੰਨੀਆਂ ਦੁਆਵਾਂ ਅਰਦਾਸਾਂ ਤੁਸੀਂ ਦੇਖੋ ਗੁਰੂ ਘਰਾਂ 'ਚ ਹੋ ਰਹੀਆਂ ਆ।
ਅਨਾਉਂਸਮੈਂਟ
ਤੇ ਪਾਵਰ ਉਹ ਤੋਂ ਵੱਡੀ ਤਾਂ ਕੋਈ ਪਾਵਰ ਨਹੀਂ, ਜਿਹਨੇ ਪੈਦਾ ਕੀਤਾ ਉਹ ਤੋਂ ਵੱਡੀ ਤੇ ਕੋਈ ਪਾਵਰ ਨਹੀਂ।
ਵਾਕਈ ਸਹੀ ਗੱਲ ਹੈ।
ਸੋ ਮਾਲਕ ਨੇ ਆਪੇ ਕਿਰਪਾ ਕਰ ਦੇਣੀ ਹੈ, ਸਾਰਾ ਕੁਝ ਵਾਪਸ ਹੋ ਜਾਣਾ।
ਅਸੀਂ ਵੀ ਬਾਈ ਅਰਦਾਸ ਕਰਦੇ ਹਾਂ ਕਿ ਬਾਈ ਵਾਪਸ ਆਉਣ ਔਰ ਅਖਾੜਿਆਂ ਦੇ ਵਿੱਚ ਉਸ ਤਰ੍ਹਾਂ।
ਮਾਲਕ ਸ਼ੁਕਰ ਕਿਰਪਾ ਕਰਨ, ਸਾਰੇ ਭੈਣ ਭਰਾ ਅਰਦਾਸਾਂ ਕਰੋ ਔਰ ਜਲਦੀ ਉਹ ਰਿਕਵਰ ਹੋਵੇ ਤੇ ਸਾਰੇ ਅਸੀਂ ਦੁਬਾਰਾ ਖੁਸ਼ ਹੋ ਸਕੀਏ। ਸ਼ੁਕਰ ਆ ਮਾਲਕ ਦਾ, ਜਿੱਦਾਂ ਅਸੀਂ ਅੰਦਰੋਂ ਹੀ ਆਏ ਹਾਂ ਔਰ ਅਸੀਂ ਓ ਪੀ ਡੀ 'ਚ ਸੀਗੇ, ਡਾਕਟਰ ਸਾਹਿਬ ਉਹਨਾਂ ਦੀ ਸਾਰੀ ਟੀਮ ਨੂੰ ਮਿਲ ਕੇ ਆਏ। ਮੈਂ ਸੀ, ਕਨਵਰ ਵੀਰਾ ਸੀਗਾ, ਸਤਪਾਲ ਵੀਰਾ ਸੀਗਾ।
ਸੱਟਾਂ ਲੱਗਿਆ ਰਾਜਵੀਰ ਤੇ।
ਡਾਕਟਰ ਸਾਹਿਬ ਨੇ ਦੱਸਿਆ ਕਿ ਕੱਲ੍ਹ ਨਾਲੋਂ ਕਾਫੀ ਬੈਟਰ ਆ। ਜਿੱਦਾਂ ਕੱਲ੍ਹ ਉਹ ਕੋਈ ਵੀ ਸਾਨੂੰ ਜਿਹੜਾ ਆ ਉਹ ਪ੍ਰੋਪਰ ਮਤਲਬ ਇਹ ਕੋਈ ਵੀ ਗੱਲ ਹੀ ਨਹੀਂ ਸੀ ਕਿ ਇੱਕ ਦੂਜੇ ਨਾਲ ਕਰ ਰਿਹਾ, ਕਿਉਂਕਿ ਇਹ ਬਹੁਤ ਕਹਿਣਾ ਔਖਾ ਸੀਗਾ ਕਿ ਮਤਲਬ ਕਿ ਇਹ ਸਾਰਾ ਕੁਝ ਹੋ ਰਿਹਾ ਹੈ। ਸੋ ਅੱਜ ਉਹਨਾਂ ਨੇ ਸਾਨੂੰ ਇਹ ਬੁਲਾ ਕੇ ਕਿਹਾ ਕਿ ਬੀ ਪੀ 'ਚ ਵੀ ਕਾਫੀ ਜ਼ਿਆਦਾ ਸੁਧਾਰ ਹੋਇਆ ਆ ਔਰ ਉਹ ਖੁਦ ਸਾਹ ਵੀ ਲੈਣ 'ਚ ਕਾਫੀ ਜ਼ਿਆਦਾ ਬੈਟਰ ਹੋ ਰਿਹਾ ਆ। ਤੇ ਜੀ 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 ਸਰ, ਜੀ ਸਰ।
ਕਿਉਂਕਿ ਬੀਪੀ ਦਾ ਇਸ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਖਾਸ ਧਿਆਨ ਰੱਖਿਆ ਜਾਂਦਾ, ਜੋ ਸਰਜਰੀ।
ਸੋ ਬੜੀ ਮੈਨੂੰ ਲੱਗਦਾ ਕਿ ਜਿਹੜੀਆਂ ਅਰਦਾਸਾਂ ਆ ਉਹਨਾਂ ਨੇ ਬਹੁਤ ਪਾਵਰ ਜਨਰੇਟ ਕੀਤੀ ਆ, ਤੇ ਬਸ ਇਹੀ ਬੇਨਤੀ ਹੈ ਕਿ ਸਾਰੇ ਅਰਦਾਸਾਂ ਕਰੋ ਕਿਉਂਕਿ ਸਾਰੀ ਦੁਨੀਆ ਕਰ ਰਹੀ ਹੈ, ਮੈਨੂੰ ਲੱਗਦਾ ਦੁਨੀਆ ਭਰ 'ਚ
ਸਾਰਾ ਪੰਜਾਬ ਹੀ ਅਰਦਾਸਾਂ ਕਰ ਰਿਹਾ ਜੀ।
ਵਾਕਈ ਸਹੀ ਗੱਲ ਹੈ।
ਜਿੱਥੇ ਪੰਜਾਬੀ ਬੈਠੇ ਆ। ਔਰ ਅਸੀਂ ਰਾਤ ਦੇ ਬਹੁਤ ਡਰੇ ਹੋਏ ਸੀ, ਸੁੱਤੇ ਨਹੀਂ ਇੱਕ ਪਲ ਵੀ, ਕਿਉਂਕਿ ਐ ਹੀ ਸੀਗਾ ਕਿ ਯਾਰ
ਕੱਲ ਫਿਰ ਸ਼ੁਰੂ ਤੋਂ ਹੀ ਉਹਨਾਂ ਨਾ ਹੋ ਗਈ ਹੈ।
ਹਾਂ, ਫੇਰ ਦੁਬਾਰਾ ਤੋਂ ਵੀਡੀਓ ਸ਼ੁਰੂ ਹੋ ਗਈ ਹੋਵੇ ਦੁਬਾਰਾ।
ਕੋਈ ਕੋਈ ਬੁਰੀ ਖਬਰ ਨਾ ਆ ਜਾਵੇ। ਪਰ ਹੁਣ ਅਸੀਂ ਡਾਕਟਰ ਸਾਹਿਬ ਨੂੰ ਜਿੱਦਾਂ ਮਿਲ ਕੇ ਆਏ ਆ ਤੇ ਉਹਨਾਂ ਨੇ ਸਾਨੂੰ ਕਾਫੀ ਪੋਜ਼ੀਟਿਵ ਕੀਤਾ ਆ ਕਿ ਸਾਡਾ ਕੁਝ ਖਾਣ ਨੂੰ।
ਲੇਕਿਨ ਸ਼ੁਕਰ ਆ ਰੱਬ ਦਾ ਕਿ
ਹਾਂ, ਕੁਛ ਅੱਛੀ ਖਬਰ ਮਿਲੀ ਥੋੜੀ ਜਿਹੀ।
ਕੁਛ ਅੱਛੀ ਖਬਰ ਮਿਲੀ ਆ।
ਹਾਂ, ਕੱਲ ਜੋ ਸਿਚੁਏਸ਼ਨ ਸੀ ਕਹਿੰਦੇ,
ਰਾਜ Ranjit Bawa ਜੀ ਨੇ ਦੱਸਿਆ ਹੈ ਕਿ ਥੋੜੀ ਜਿਹੀ ਅੱਛੀ ਇੱਕ ਇਹ ਇੱਕ ਅੱਛਾ ਗੁੱਡ ਸਾਈਨ ਹੈ ਜਿਹੜੇ ਕਲੋਟ ਬਾਹਰ ਆ ਗਏ ਨੇ,
ਹੂੰ
ਹਾਂ, ਕਲੌਟ ਬਾਹਰ ਆ,
ਕਿਉਂਕਿ ਕਲੋਟ ਦਾ ਅੰਦਰ ਰਹਿ ਜਾਣਾ ਜ਼ਿਆਦਾ ਹੁੰਦਾ ਕਿ ਡਾਕਟਰਸ ਕਹਿੰਦੇ
ਬਿਲਕੁਲ।
ਖਤਰਨਾਕ ਹੁੰਦਾ।
ਨੇ ਖੂਨ ਬਾਹਰ ਨਿਕਲ ਆਵੇ ਤੇ ਉਹ ਸਹੀ ਹੋ ਜਾਂਦਾ ਹੈ।
ਖੂਨ ਬਾਹਰ ਨਿਕਲ ਆਵੇ, ਹਾਂ।
ਜਿਹੜਾ ਅੰਦਰ ਰਹਿ ਜਾਂਦਾ ਹੈ ਨਾ, ਉਹ ਜ਼ਰਾ ਕਰ।
ਉਹੀ ਨਾ, ਉਹ ਕਹਿ ਰਹੇ ਸੀਗੇ ਕਿ ਕੱਲ ਡਾਕਟਰ ਤੇ ਸਾਨੂੰ ਕੁਝ ਕਹਿ ਹੀ ਨਹੀਂ ਰਹੇ ਸੀਗੇ, ਕੁਝ ਦੱਸ ਹੀ ਨਹੀਂ ਰਹੇ ਸੀਗੇ, ਐਸੀ ਸਿਚੁਏਸ਼ਨ ਸੀਗੀ, ਲੇਕਿਨ ਅੱਜ
ਹਾਂ ਯਾਰ, ਡਾਕਟਰਸ
ਸਾਹ ਲੈਣ 'ਚ ਵੀ ਅੱਜ ਕਾਫੀ
ਅੱਜ ਉਹਨੇ ਖੁਦ,
ਯਾਰ
ਬਿਹਤਰੀ ਆ।
ਹਾਂਜੀ।
ਡਾਕਟਰਸ ਹੀ ਇਨਸਾਨ ਨੇ, ਉਹ ਜਦੋਂ ਤੱਕ ਕਿਸੇ ਨਤੀਜੇ ਤੇ ਨਾ ਪਹੁੰਚਣ, ਉਹ ਕਿਸੇ ਕਿਵੇਂ ਸਾਨੂੰ ਕੁਝ ਦੱਸ
ਹੂੰ
ਉਹ ਬਿਲਕੁਲ ਬਿਲਕੁਲ ਇਸ ਤਰ੍ਹਾਂ ਹੀ ਆ, ਹਾਂਜੀ।
ਸਕਦੇ ਨੇ? ਹਾਂ, ਕਿ ਉਹਨਾਂ ਨੂੰ ਵੀ ਕੁਛ
ਬਿਲਕੁਲ ਐਵੇਂ ਹੀ।
ਅੱਛਾ ਦੇਖੋ ਕਿ ਅੰਦਰੂਨੀਆਂ ਸੱਟਾਂ ਹੈ ਸਾਰੀਆਂ, ਬਾਹਰ
ਨਜ਼ਰ ਆਵੇ ਤੇ ਕੁਝ ਦੱਸਣ ਨਾ। ਹਾਂ,
ਹੂੰ ਬਾਹਰ ਤੇ ਕਹਿੰਦੇ ਖਰਾਸ਼ ਵੀ ਨਹੀਂ।
ਕਹਿੰਦੇ ਇੱਕ ਖਰਾਸ਼ ਵੀ ਨਹੀਂ ਆ, ਤੇ ਮੈਨੂੰ ਇਕਲੌਤਾ ਇਕਲੌਤਾ ਪੁੱਤਰ ਮਾਂ ਪਿਓ ਦਾ, ਰੱਬ ਚੜ੍ਹਦੀ ਕਲਾ 'ਚ
ਹੂੰ ਨਾ ਭੈਣ ਨਾ
ਔਰ ਉਹ ਵੀ ਇਹ ਨੇ,
ਰੱਖੇ।
ਭਰਾ।
ਉਹ ਵੀ ਇੱਕ ਫਾਦਰ ਜੀ ਚਲੇ ਗਏ ਨੇ ਦੁਨੀਆ ਤੋਂ, ਮੈਨੂੰ ਲੱਗਦਾ ਇੱਕ ਵਾਲਦਾ ਨੇ ਉਹਨਾਂ ਦੀ ਔਰ ਉਹਨਾਂ ਦੀ
ਦੁਬਈ ਤਰ੍ਹਾਂ। ਹਾਏ।
ਬੀਵੀ ਬੱਚੇ ਨੇ ਉਹਨਾਂ ਦੇ।
ਬੀਵੀ ਬੱਚੇ ਨੇ।
ਆਏ ਹਾਏ, ਛੋਟੀ ਜਿਹੀ ਫੈਮਿਲੀ ਆ, ਰੱਬ ਇਹਨਾਂ ਨੂੰ।
ਤੇ ਨਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ ਕਿ ਜੇ ਤੁਹਾਡੇ ਪਿੱਛੇ ਕ ਤੁਹਾਡਾ ਕੋਈ ਭਰਾ ਵੀ ਨਾ ਹੋਵੇ ਤੁਹਾਡੇ ਬੱਚਿਆਂ ਨੂੰ ਸੰਭਾਲਣ ਵਾਸਤੇ, ਕਿਉਂਕਿ ਕਰਨਾ ਤੇ ਉਹ ਰੱਬ, ਜੋ ਰੱਬ ਦੀ ਮਰਜ਼ੀ ਹੈ।
ਹਾਂ,
ਜੇ ਇਮੇਜਿਨ ਕੀਤਾ ਜਾਵੇ ਨਾ ਕਿ ਅਸੀਂ ਇਹ ਦੁਨੀਆ ਤੋਂ ਟੁਰ ਜਾ, ਸਾਡੇ ਪਿੱਛੇ ਸਾਨੂੰ ਕੁਝ ਸੰਭਾਲਣ ਵਾਲਾ ਵੀ ਨਾ ਹੋਵੇ ਸਾਡੇ ਬੱਚਿਆਂ ਨੂੰ,
ਹੂੰ
ਲੇਕਿਨ ਵਾਕਈ
ਤੇ ਬਹੁਤ ਮੁਸ਼ਕਿਲ ਹੋ
ਬਹੁਤ
ਦੁਆਵਾਂ 'ਚ,
ਜਾਂਦਾ।
ਮੁਸ਼ਕਿਲ ਹੈ।
ਦੁਆਵਾਂ
ਅਰਦਾਸ ਦੇ ਵਿੱਚ ਬਹੁਤ
ਇਨਸ਼ਾਅੱਲਾ
ਵਿੱਚ, ਅਰਦਾਸਾਂ 'ਚ ਬਹੁਤ
ਪਾਵਰ ਆ।
ਤਾਲਾ ਉਹ ਬਿਹਤਰ ਹੋ ਜਾਣਗੇ, ਇਨਸ਼ਾਅੱਲਾ ਤਾਲਾ
ਵਿੱਚ ਜੇ
ਹਾਂ,
ਬਿਹਤਰ ਹੋ ਜਾਣਗੇ।
ਇਨਸ਼ਾਅੱਲਾ ਉਹ ਬਿਲਕੁਲ ਠੀਕ ਹੋ ਜਾਣਗੇ, ਉਹਨਾਂ ਨੂੰ ਰੱਬ ਉਹਨਾਂ ਤੇ ਆਪਣੀ ਚੜ੍ਹਦੀ ਕਲਾ ਕਰ ਦੇਣਗੇ।
ਬਿਲਕੁਲ। ਚੜ੍ਹਦੀ ਕਲਾ ਕਰ ਦੇਗਾ, ਸਹੀ ਗੱਲ ਆ।
ਬਿਲਕੁਲ, ਅਸੀਂ ਅਰਦਾਸ ਕਰਦੇ, ਬਲਕਿ ਬਿਲਕੁਲ ਪੂਰੀ ਦੁਨੀਆ ਹੀ ਅੱਜ ਅਰਦਾਸ ਕਰਦੀ ਪਈ ਆ ਇਹਨਾਂ ਵਾਸਤੇ। ਜਿਵੇਂ ਅੱਛਾ, ਮੈਂ ਇੱਕ ਚੀਜ਼ ਵੀਡੀਓ ਦੇਖ ਰਹੀ ਸੀ ਨਾ, ਮੈਂ ਇੱਕ ਚੀਜ਼ ਸੋਚ ਰਹੀ ਸੀ, ਮੈਂ ਕਿਹਾ ਸੀ ਦੇਖੋ ਪੰਜਾਬ ਦੇ ਉੱਤੇ ਕੋਈ ਵੀ ਮਤਲਬ ਕਿ
ਸਹੀ ਗੱਲ ਆ।
ਮੁਸੀਬਤ ਆਉਂਦੀ, ਸਾਰੇ ਇਕੱਠੇ ਹੋ ਜਾਂਦੇ,
ਮੁਸੀਬਤ ਆਉਂਦੀ ਤੇ ਭਰਾ ਕਿਵੇਂ ਇਕਜੁੱਟ ਹੋ
ਹੂੰ Ranjit
ਇਕੱਠੇ ਹੋ ਜਾਂਦੇ ਨੇ ਵਾਕਈ।
ਜਾਂਦੇ ਨੇ।
Bawa ਜੀ ਨੇ ਕਿਹਾ ਨੀ ਕਿ ਅਸੀਂ ਹੈ ਨਾ ਅਸੀਂ ਉਹਨਾਂ ਦੇ ਭਰਾ ਵਾਂ,
ਹਾਂ, ਮੈਂ ਕੈਨੇਡਾ ਤੋਂ ਆਇਆ ਵਾਂ।
ਕੈਨੇਡਾ ਕਹਿੰਦੇ ਸਾਰੀ ਰਾਤ ਨਹੀਂ ਸੁੱਤੇ, ਸਾਰੀ ਰਾਤ ਨਹੀਂ ਨੀਂਦ ਆਈ ਕਿ ਕੋਈ ਬੁਰੀ ਖ਼ਬਰ
ਅਸੀਂ ਹੈ ਭਰਾ। ਹੂੰ
ਯਾਰ, ਐਸਾ ਹਾਲਤ ਚ ਕਿੱਥੇ ਆਂਦਾ, ਕਿੱਥੇ ਕੁਛ ਕੁਛ ਵੀ
ਨਾ ਆ ਜਾਵੇ ਵਾਕਈ।
ਬਿਲਕੁਲ, ਉਹਨਾਂ ਦੀ ਅੱਖਾਂ ਤੋਂ
ਅੱਛਾ ਨਹੀਂ
ਹੁਣ ਅਸੀਂ
ਵੀ ਲੱਗ
ਲੱਗ ਰਿਹਾ।
ਮੈਂ ਆਹ ਸੋਚ
ਰਿਹਾ ਸੀ ਕਿ ਕਾਫੀ
ਹਾਂ,
ਰਹੀ ਸੀ, ਮੈਂ
ਅੱਖਾਂ
ਉਹਨਾਂ ਦੀ ਅੱਖਾਂ ਤੋਂ
ਕਿਹਾ
ਸੁੱਜੀਆਂ।
ਵੀ ਲੱਗ ਰਿਹਾ ਸੀ, ਅੱਖਾਂ ਉਹਨਾਂ ਦੀ ਸਵੈਲ ਕੀਤੀਆਂ ਹੋਈਆਂ ਸੀ ਕਾਫੀ ਜ਼ਿਆਦਾ।
ਉਹੀ ਮੈਂ ਕਿਹਾ ਅਸੀਂ ਇੰਨੀ ਦੂਰ ਬੈਠੇ ਹੋਏ ਆ, ਹਾਲਾਂਕਿ ਅਸੀਂ ਗਾਣੇ ਸੁਣੀਦੇ ਆ ਤੇ ਸਾਨੂੰ ਇੰਨੀ ਤਕਲੀਫ
ਹਮ।
ਹੂੰ
ਹੋ ਰਹੀ ਆ, ਸਾਡਾ ਕੁਛ ਮਤਲਬ ਇੰਝ ਜਿਵੇਂ ਨਾ ਸ- ਉਦਾਸ
ਪਰੇਸ਼ਾਨੀ ਜੀ।
ਉਦਾਸ ਉਦਾਸ ਫੀਲਿੰਗਸ ਆ ਰਹੀਆਂ, ਹਾਂ, ਕੁਛ ਅੱਛਾ ਨਹੀਂ ਲੱਗ
ਉਦਾਸ ਜੀ ਫੀਲਿੰਗਸ ਆ ਰਹੀ ਆ। ਤੇ ਮੈਂ ਸੋਚ ਰਹੀ ਸੀ ਉਹਨਾਂ ਦੀ ਬੀਵੀ ਬੱਚੇ, ਉਹਨਾਂ ਦੇ
ਫਿਰ
ਰਿਹਾ।
ਮਾਂ ਤੇ, ਹਾਂਜੀ,
ਇਹ ਲੋਕ ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਨੇ, ਉਹਨਾਂ ਦੇ ਨਾਲ ਰਹਿੰਦੇ ਨੇ, ਉਹਨਾਂ ਦੇ ਦੋ ਉੱਠਦੇ ਬੈਠਦੇ ਨੇ, ਉਹਨਾਂ ਦੇ
ਹਮ
ਖਾਸ ਤੌਰ ਤੇ ਇਹਨਾਂ ਦੀ ਮਾਂ, ਇਹਨਾਂ ਦੀ ਬੀਵੀ ਤੇ ਕੀ
ਦੋਸਤ ਯਾਰ ਨੇ।
ਹਮ।
ਬੀਤ ਰਹੀ ਹੋਏਗੀ, ਉਹ ਵਿਚਾਰੇ ਕੋਈ ਇੱਕ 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 ਪਲ ਉਹਨਾਂ ਦਾ ਜਿਵੇਂ ਨਿਕਲਦਾ ਹੋਏਗਾ, ਕਿਵੇਂ ਨਿਕਲਦਾ
ਹਮ,
ਉਹ ਤੇ ਬਾਹਰ ਹੋਣਗੀਆਂ ਹੋਸਪਿਟਲ ਦੇ ਤੇ ਡਾਕਟਰ ਅੰਦਰੋਂ ਆਂਦਾ ਹੋਏਗਾ ਤੇ ਉਹਨਾਂ ਦੇ ਤੇ ਰੰਗ ਇੱਕ
ਹੋਏਗਾ, ਰੱਬ ਉਹਨਾਂ ਨੂੰ ਹੌਸਲਾ। ਹਾਂ, ਹਾਂਜੀ,
ਤਰ੍ਹਾਂ ਨਿਕਲ ਜਾਂਦੇ ਹੋਣਗੇ।
ਦਫਾ ਤਰ੍ਹਾਂ ਨਿਕਲਦੇ ਨੇ, ਡਾਕਟਰ ਕੀ ਖਬਰ ਲੈ ਕੇ ਆਏ ਨੇ, ਕੀ ਲੈ ਕੇ ਆਏ ਨੇ।
ਉਹੀ ਨਾ। ਬਿਲਕੁਲ।
ਅੱਛਾ, ਇੱਕ ਵੀਡੀਓ ਮੈਂ ਵੇਖੀ ਸੀ, ਉਹਦੇ 'ਚ ਦੱਸ ਰਹੇ ਸੀ ਕਿ ਜਦੋਂ ਉਹਨਾਂ ਨੂੰ ਚੋਟ ਲੱਗੀ ਨਾ ਤੇ ਫਿਰ ਉਹ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਤੇ ਉੱਥੇ ਜਾ ਕੇ ਉਹਨਾਂ ਨੂੰ ਹਾਰਟ ਅਟੈਕ ਵੀ ਹੋਇਆ।
ਹਮ।
ਇਹ ਹੁਣ ਅੱਲਾ ਬਿਹਤਰ ਜਾਣਦਾ ਹੈ ਕਿ ਐਵੇਂ ਹੀ ਹੋਇਆ ਜਾਂ ਨਹੀਂ, ਹਾਂ।
ਇਹ ਹੁਣ ਫੇਕ ਆ ਜਾਂ ਕੀ ਆ।
ਇਹ ਤੇ ਹੁਣ ਪਤਾ ਨਹੀਂ, ਰੱਬ ਨੂੰ ਪਤਾ ਹੈ।
ਕਿਉਂਕਿ ਮੁਖ਼ਤਲਿਫ ਗੱਲਾਂ ਆਪਾਂ ਸੁਣ ਰਹੇ
ਗੱਲਾਂ
ਤੇ
ਹਾਂ ਨਾ
ਬਿਲਕੁਲ, ਲੇਕਿਨ
ਨਾ
ਵੀਡੀਓਜ਼ ਦੇ ਜ਼ਰੀਏ ਵੇਖ
ਜੋ
ਆ ਅਰਦਾਸ ਕਰਦੇ
ਰਹੇ ਹਾਂ।
ਅਸੀਂ ਜੋ ਇਹਨਾਂ ਕੋਲੋਂ ਸੁਣ ਰਹੇ ਹੋ ਨਾ, ਉਹ ਫੇਕ ਨਹੀਂ ਆ, ਉਹ ਓਰੀਜਨਲ ਆ।
ਆ। ਹਮ
ਜੋ ਅਸੀਂ
ਹਾਂ, ਬਿਲਕੁਲ।
ਓਰੀਜਨਲ ਹੈ।
ਇਹਨਾਂ ਵੱਲੋਂ ਸੁਣਦੇ ਆ।
ਹਾਂ,
ਕਿਉਂਕਿ ਇਹ ਲੋਕ ਉਹ ਨੇ ਜਿਹੜਾ ਉਹਨਾਂ ਨੂੰ ਵਿਜ਼ਿਟ ਕਰਕੇ ਆਏ ਨੇ।
ਵਿਜ਼ਿਟ ਕਰਕੇ ਆਏ ਨੇ, ਬਿਲਕੁਲ।
ਵਿਜ਼ਿਟ ਕਰਕੇ ਆਏ ਨੇ, ਕਿਉਂਕਿ ਮੈਨੂੰ ਲੱਗਦਾ ਹੈ ਕਿ ਕਿਸੇ ਆਮ ਬੰਦੇ ਨੂੰ ਤੇ ਅੰਦਰ ਜਾਣ ਦੀ ਇਜਾਜ਼ਤ ਬਿਲਕੁਲ ਵੀ ਨਹੀਂ ਦਿੱਤੀ ਜਾ
ਹਮ। ਹਾਂ।
ਇਜਾਜ਼ਤ ਨਹੀਂ ਹੈ, ਹਾਂਜੀ।
ਸਕਦੀ। ਇੱਕ ਆਰਟਿਸਟ, ਇੱਕ ਸਿੰਗਰ, ਉਹਨਾਂ ਦੇ ਉਹੀ ਜਾ ਸਕਦੇ ਨੇ, ਹੋਰ
ਨਾਲ ਉਹਨਾਂ ਦੇ
ਬਿਲਕੁਲ।
ਹਾਂ।
ਬਾਕੀ ਆ ਕੇ Ranjit Bawa ਦੇ ਜ਼ਰੀਏ ਸਾਨੂੰ ਪਤਾ ਲੱਗਿਆ ਕਿ ਭਰਾ ਦੀ ਹੁਣ ਜਿਹੜੀ ਹਾਲਤ ਆ ਉਹ
ਕੁਲੀਗਸ ਜਿਹੜੇ ਨੇ, ਹਾਂ। ਹਾਲਤ ਥੋੜੀ ਬਿਹਤਰ ਹੈ।
ਕੁਛ ਇੱਕ ਅੱਛੀ ਖਬਰ ਮਿਲੀ ਹੈ, ਟਾਈਮ ਤੇ ਲੱਗੇਗਾ ਉਹਨਾਂ ਨੂੰ ਹੁਣ ਰਿਕਵਰ ਕਰਨ ਵਿੱਚ ਤੇ,
ਕੁਛ ਬਿਹਤਰ ਆ ਤੇ ਥੋੜਾ ਸਕੂਨ ਮਿਲਿਆ ਹੈ।
ਹਮ।
ਬਿਲਕੁਲ।
ਲੇਕਿਨ ਅਰਦਾਸ ਹੈ ਛੇਤੀ ਅੱਛੇ ਤੋਂ ਅੱਛੇ, ਬੈਸਟ ਤੋਂ ਬੈਸਟ ਡਾਕਟਰ ਉਹਨਾਂ ਦਾ ਟਰੀਟਮੈਂਟ ਕਰਨ ਤੇ
ਹਮ।
ਬਿਲਕੁਲ।
ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਸਾਡੇ ਵਿੱਚ ਆਉਣ।
ਬਿਲਕੁਲ।
ਬਿਲਕੁਲ।
ਬਾਕੀ ਮਿਲਦੇ ਆ ਜੀ ਨੈਕਸਟ ਵੀਡੀਓ 'ਚ, ਤੱਕ ਸਾਰਿਆਂ ਨੂੰ ਚੜ੍ਹਦੀ ਕਲਾ
ਹਮ। ਚੜ੍ਹਦੀ
ਚੜ੍ਹਦੀ ਕਲਾ 'ਚ ਰੱਖੇ।
'ਚ।
ਕਲਾ ਚ ਰੱਖੇ।